ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨਵੇਂ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਵੀਰ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਵੇਖ ਕੇ ਚੰਗੇ ਕਬੂਤਰਾਂ ਦਾ ਸ਼ੌਂਕ ਕਰਕੇ ਤੇ ਚੱਲ ਰਹੀਆਂ ਬਾਬਿਓ ਆਪਣੀਆਂ ਅੱਜ ਕੱਲ੍ਹ ਆਫਰਾਂ ਦਾ ਫਾਇਦਾ ਚੱਕ ਕੇ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਬਾਬਿਓ, ਜਿਵੇਂ ਕਿ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਹੀ ਕਹਿਤਾ ਸੀ, ਠੀਕ ਹੈ ਜੀ, ਕਿ ਕਿਹੜੀ ਆਫਰ ਆ ਤੇ ਕਿਹੜੀ ਨਸਲ ਦਾ ਜੋੜਾ ਅੱਜ ਆਪਾਂ ਤੁਹਾਡੇ ਲਈ ਲਾਉਣ ਜਾ ਰਹੇ ਹਾਂ। ਵੀਰੇ ਚੈੱਕ ਕਰੋ, ਪਿਓਰ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਤੁਹਾਡੇ ਲਈ ਅੱਜ ਇੱਕ ਵੱਡਾ ਨਾਯਾਬ ਬਰੀਡਰ ਪੇਅਰ ਆਪਾਂ ਤੁਹਾਡੇ ਅੱਗੇ ਆਪਣੇ ਚੈਨਲ ਦੇ ਉੱਤੇ ਮੇਰਾ ਵੀਰ ਬੈਸਟ ਆਫਰ ਔਰ ਦਰਸ਼ਕੋ ਬੈਸਟ ਪ੍ਰਾਈਸ ਦੇ ਵਿੱਚ ਤੁਹਾਡੇ ਅੱਗੇ ਆਪਾਂ ਪੇਸ਼ ਕਰ ਦਿੱਤਾ ਮੇਰਾ ਭਰਾ। ਠੀਕ ਹੈ ਜੀ, ਗੁਲਾਬੀ ਨੋਕ, ਗੁਲਾਬੀ ਪਲਕਾਂ, ਸੁਰਖ ਲਾਲ ਪੈਰਾਂ ਦਾ ਮੇਰਾ ਭਰਾ ਆਪਣਾ ਕਬੂਤਰ। ਦਰਸ਼ਕੋ ਬਚੇ ਤਾਂ ਉੱਡਣਗੇ ਉੱਡਣਗੇ, ਪਲੱਸ ਪੁਆਇੰਟ ਬੱਚੇ ਇਹਨਾਂ ਦੇ ਜਾਣਗੇ ਨਹੀਂ, ਇਸ ਗੱਲ ਦੀ ਮੇਰਾ ਵੀਰ ਆਪਣੀ ਗਾਰੰਟੀ ਆ। ਬਾਕੀ ਮਾਦੀ ਦੇ ਪੈਰ ਚੈੱਕ ਕਰ ਲਓ, ਪੈਰ ਦੇ ਵਿੱਚ ਇਹਦੇ ਛੱਲਾ ਲੱਗਿਆ ਹੋਇਆ ਜੀ, ਠੀਕ ਆ, ਸੁਰਖ ਗੂੜੇ ਪੈਰ, ਬੰਦ ਜੋੜਾਂ ਦੀ ਹੀ ਆਪਣੀ ਮਾਦੀ। ਚੈੱਕ ਕਰੋ ਮੇਰਾ ਵੀਰ ਜੋੜੇ ਦੀ ਕੁਆਲਿਟੀ। ਤੇ ਮੇਰਾ ਭਰਾ ਜਲਦ ਤੋਂ ਜਲਦ ਆਪਣੇ ਛੋਟੇ ਵੀਰ ਨੂੰ ਕਰੋ ਕੰਟੈਕਟ, ਕਿਉਂਕਿ ਮੇਰਾ ਵੀਰ ਇਸ ਰੇਟ ਦੇ ਵਿੱਚ ਇਹੋ ਜਿਹੇ ਨਾਯਾਬ ਜੋੜੇ ਤੁਹਾਨੂੰ ਇੱਥੋਂ ਹੀ ਮਿਲਣੇ ਆ, ਠੀਕ ਹੈ। ਬਾਕੀ ਮੇਰਾ ਭਰਾ ਕੱਲ੍ਹ ਆਪਾਂ ਜੋੜੇ ਦੀ ਵੀਡੀਓ ਲਾਈ ਸੀ ਬਾਬੇ ਗੁਰਦੇਵ ਵਾਲੇ ਕਬੂਤਰਾਂ ਵਿੱਚੋਂ, ਬਹੁਤ ਭਰਾ ਹੁਣ ਤੱਕ ਫੋਨ ਲਾ ਰਹੇ ਆ, ਬਸ ਵੀਰੇ ਉਹ ਜੋੜਾ ਹੈਗਾ ਆ ਜਾਂ ਸੇਲ ਹੋ ਗਿਆ। ਦਰਸ਼ਕੋ ਜਿਵੇਂ ਤੁਹਾਨੂੰ ਮੈਂ ਹਰ ਵਾਰ, ਠੀਕ ਹੈ ਜੀ, ਆਪਣੇ ਚੈਨਲ ਉੱਤੇ ਬੇਨਤੀ ਕਰਦਾ ਕਿ ਵੀਰੇ ਜੋ ਆਪਣੇ ਜਾਨਵਰਾਂ ਦੀ ਕੁਆਲਿਟੀ ਪਲੱਸ ਰੇਟ ਹੁੰਦਾ ਆ ਯਾਰ, ਤਕਰੀਬਨ ਕੁੱਲ ਬੰਦਿਆਂ ਨੂੰ ਪਤਾ ਹੀ ਆ ਜੀ, ਫਿਰ ਅਗਲਾ ਉਹੋ ਜਿਹੀ ਚੀਜ਼ ਛੱਡਦਾ ਨਹੀਂ ਮੇਰਾ ਭਰਾ, ਠੀਕ ਹੈ। ਮੇਰਾ ਭਰਾ ਤੁਸੀਂ ਵੀ ਨਾਲ ਦੇ ਨਾਲ ਕੰਟੈਕਟ ਕਰਿਆ ਕਰੋ। ਬਾਕੀ ਵੀਰੇ ਉਦੋਂ ਆਪਾਂ ਐਤਵਾਰ ਨੂੰ ਬੱਚਿਆਂ ਦੀ ਵੀਡੀਓ ਲਾਈ ਸੀ ਛੇ ਸੌ ਰੁਪਏ ਪਰ ਦੇ ਹਿਸਾਬ ਨਾਲ, ਠੀਕ ਹੈ ਜੀ। ਬੰਦਾ ਚਲੋ ਆਪਣਾ ਉਹ ਕਸਟਮਰ ਹੀ ਆ, ਉਹ ਇੱਕ ਦੋ ਵਾਰ ਬੰਦੇ ਨੇ ਆਪਣੇ ਤੋਂ ਕਬੂਤਰ ਮੁੱਲ ਲਏ ਨੇ, ਬਾਈ ਨੇ ਕਿਹਾ ਵੀਰੇ ਤੁਸੀਂ ਸਾਡੇ ਵਾਸਤੇ ਬੱਚੇ ਰੱਖ ਲਓ ਤੇ ਮੈਂ ਤੁਹਾਨੂੰ ਪੇਮੈਂਟ ਕਰ ਦਿੰਦਾ। ਤਾਂ ਮੇਰਾ ਭਰਾ ਵੇਖ ਲਓ, ਅੱਜ ਪੂਰੇ ਛੇ ਦਿਨ ਹੋ ਚੁੱਕੇ ਨੇ, ਬੰਦੇ ਨੇ ਹਲੇ ਤੱਕ ਪੇਮੈਂਟ ਨਹੀਂ ਲਾਈ, ਠੀਕ ਹੈ ਜੀ। ਇਹੋ ਜਿਹੇ ਬੰਦਿਆਂ ਕਰਕੇ ਮੇਰਾ ਭਰਾ ਫਿਰ ਨਾ ਸਾਰੇ ਬੰਦਿਆਂ 'ਤੇ ਸਾਡਾ ਵਿਸ਼ਵਾਸ ਕਰਨ ਨੂੰ ਦਿਲ ਨਹੀਂ ਕਰਦਾ, ਠੀਕ ਹੈ। ਤੇ ਉਹ ਬੱਚੇ ਆਪਣੇ ਕੋਲੇ ਬੈਠੇ ਆ, ਬਾਈ ਗੱਲ ਆ, ਮੈਂ ਇੱਕ ਕੱਲ੍ਹ ਨੂੰ ਵੀਡੀਓ ਲਾ ਦਾਂਗਾ, ਸਾਰੇ ਬੰਦਿਆਂ ਨੂੰ ਪਤਾ ਲੱਗ ਜੇ, ਠੀਕ ਹੈ। ਤੇ ਉਹਦਾ ਕੀ ਪ੍ਰੂਫ ਆ ਜੀ, ਬੰਦੇ ਨੇ ਕਿਵੇਂ ਆਪਾਂ ਨੂੰ ਕਿਹਾ ਕਿਵੇਂ ਨਹੀਂ, ਉਹਦਾ ਸਾਰਾ ਪ੍ਰੂਫ ਵੀ ਆਪਣੇ ਕੋਲ ਪਿਆ ਆ, ਹਨਾ। ਮੈਂ ਹਲਕਾ ਜਿਹਾ ਤੁਹਾਨੂੰ ਸ਼ੋਅ ਕਰ ਦੂੰਗਾ, ਯਾਨੀ ਕਿ ਭਰਾ ਦੇ ਨਾਲ ਆਪਣਾ ਗੁੱਸਾ ਗਿਲਾ ਕੋਈ ਨਹੀਂ, ਉਹ ਵੀਰੇ ਜਸਟ ਯਾਨੀ ਕਿ ਉਸ ਚੀਜ਼ ਦਾ ਪ੍ਰੂਫ ਮੈਂ ਵਿੱਚ ਤਾਂ ਦੇਣਾ ਆ ਤਾਂ ਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਆਪਾਂ ਐਵੇਂ ਝੂਠ ਬੋਲ ਰਹੇ ਹਾਂ ਜਾਂ ਸਾਡੀ ਚੀਜ਼ ਉਹ ਸੇਲ ਨਹੀਂ ਹੋਈ ਸੀ, ਹਨਾ। ਤੇ ਮੇਰਾ ਭਰਾ ਬੈਸਟ ਆਫਰ ਦੇ ਵਿੱਚ ਦਰਸ਼ਕੋ ਆਪਣੇ ਉਹ ਬਚੇ ਸੀ ਓਨਲੀ ਛੇ ਸੌ ਰੁਪਏ ਪਰ ਦੇ ਹਿਸਾਬ ਨਾਲ, ਪੰਜ ਪੱਠੇ ਆਪਣੇ ਕੋਲ ਬੈਠੇ, ਕਿਸੇ ਭਰਾ ਨੂੰ ਚਾਹੀਦੇ ਹੁਣ ਆਪਣੇ ਨਾਲ ਕੰਟੈਕਟ ਉਹ ਕਰ ਸਕਦਾ ਆ। ਬਾਕੀ ਮੇਰਾ ਭਰਾ ਤੁਸੀਂ ਚੈੱਕ ਕਰੋ ਜੀ ਆਪਣੇ ਜੋੜੇ ਦੀ ਕੁਆਲਿਟੀ, ਮੇਰਾ ਭਰਾ ਫੁੱਲ ਤਸੱਲੀ ਵਾਲਾ ਜੋੜਾ, ਜੋੜੀ ਦੇ ਬੱਚੇ ਮੇਰਾ ਭਰਾ ਉਡਾਓਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ ਹਾਂ ਵੀ ਕੀ ਕੁਆਲਿਟੀ ਹੈਗੀ ਇਸ ਜੋੜੇ ਦੇ ਵਿੱਚ ਔਰ ਕੀ ਨਹੀਂ ਮੇਰਾ ਵੀਰ, ਠੀਕ ਹੈ ਜੀ।
ਵੀ ਆਪਣੇ ਸੱਜਣ ਦੇ ਘਰ ਦਰਸ਼ਕੋ ਅੱਜ ਵਾਲਾ ਜੋੜਾ ਜਾਏਗਾ ਨਾ। ਚਲੋ ਜੋੜੇ ਤਾਂ ਆਪਾਂ ਜਿੰਨੇ ਵੀ ਲਾਈਦੇ ਆ ਮੇਰਾ ਭਰਾ ਆਪਣੇ ਵੱਲੋਂ ਜੀ ਚੰਗੇ ਜੋੜੇ ਲਾਈਦੇ ਆ, ਬਾਕੀ ਕਿਸੇ ਨੂੰ ਜਚਣ ਨਾ ਜਚਣ, ਕਿਸੇ ਨੂੰ ਸਾਡੀ ਗੱਲ ਤੇ ਵਿਸ਼ਵਾਸ ਹੋਵੇ ਨਾ ਹੋਵੇ, ਉਸ ਚੀਜ਼ ਦੇ ਵਿੱਚ ਆਪਾਂ ਮੰਨ ਕੇ ਚੱਲੋ ਕਿਸੇ ਨਾਲ ਕੋਈ ਇੰਟਰਫੇਅਰ ਨਹੀਂ ਕਰ ਸਕਦੇ, ਠੀਕ ਹੈ ਜੀ। ਤੇ ਅੱਜ ਵੀ ਦਰਸ਼ਕੋ ਹੁਣ ਆਪਾਂ ਤੁਹਾਨੂੰ ਕਰਾਉਣੇ ਆ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਆਪਾਂ ਤੁਹਾਨੂੰ ਤਸੱਲੀ ਬਖਸ਼ ਸ਼ੌਂਕ ਕਰਾਉਣੇ ਆ। ਸ਼ੌਂਕ ਕਰਾ ਕੇ ਮੇਰਾ ਭਰਾ ਜਾਨਵਰ ਆਪਾਂ ਤੁਹਾਨੂੰ ਧੁੱਪੇ ਛੱਡ ਕੇ ਵਿਖਾਉਣੇ ਆ, ਠੀਕ ਹੈ ਜੀ। ਕਿ ਜਿਹੜੇ ਭਰਾਵਾਂ ਨੂੰ ਛਾਵੇਂ ਮੰਨ ਕੇ ਚਲੋ ਸ਼ੌਂਕ ਵਧੀਆ ਲੱਗਦਾ ਉਹਨਾਂ ਦੇ ਵੀ ਆਪਾਂ ਰੀਝ ਪੂਰੀ ਕਰਦੇ, ਜਿਹੜੇ ਭਰਾਵਾਂ ਨੂੰ ਕਬੂਤਰਾਂ ਦਾ ਸ਼ੌਂਕ ਧੁੱਪੇ ਚੰਗਾ ਲੱਗਦਾ ਹੈ ਉਹਨਾਂ ਦੀ ਵੀ ਰੀਝ ਆਪਾਂ ਪੂਰੀ ਕਰਦੇ ਆਂਗੇ, ਠੀਕ ਹੈ। ਬਸ ਤੁਸੀਂ ਆਪਣੇ ਭਰਾ ਦੇ ਚੈਨਲ ਨੂੰ ਮੇਰਾ ਭਰਾ ਵੱਧ ਤੋਂ ਵੱਧ ਸਪੋਰਟ ਕਰਨੀ ਆ, ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰਿਆ ਕਰੋ, ਠੀਕ ਹੈ ਜੀ। ਵੀਡੀਓ ਆਪਣੇ ਨੂੰ ਮੇਰਾ ਭਰਾ ਵੱਧ ਤੋਂ ਵੱਧ ਦਰਸ਼ਕੋ ਗਰੁੱਪਾਂ ਵਿੱਚ ਸ਼ੇਅਰ ਕਰਨਾ ਕੰਮ ਤੁਹਾਡਾ, ਤੇ ਰੋਜ਼ ਦੇ ਰੋਜ਼ ਇਹੋ ਜਿਹੇ ਬ੍ਰਹਮਾਸਤਰਾਂ ਦਾ ਸ਼ੌਂਕ ਕਰਾਉਣਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਉਹ ਕੰਮ ਤੁਹਾਡੇ ਛੋਟੇ ਵੀਰ ਦਾ ਆ, ਠੀਕ ਹੈ। ਬਾਕੀ ਕੋਈ ਗੱਲਬਾਤ ਕਿਸੇ ਨੇ ਪੁੱਛਣੀ ਹੋਵੇ ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ ਵਾਲੇ ਨੰਬਰ 'ਤੇ ਜਦੋਂ ਮਰਜ਼ੀ ਮੇਰੇ ਨਾਲ ਫੋਨ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਮੇਰਾ ਵੀਰ। ਉਹ ਹਾਂਜੀ ਵੀ ਬਾਬਿਓ, ਆ ਕਰੋ ਦਰਸ਼ਨ ਜੀ ਆਪਣੇ ਵੱਡੇ ਕਬੂਤਰ ਦੇ, ਪਿਓਰ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਜੀ ਕਬੂਤਰ ਐਸਾ ਆ ਨਾ, ਮੈਂ ਕਹਿੰਦਾ ਬੱਚੇ ਡਾਉਂਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ। ਬਿਲਕੁਲ ਲਾਈਟ ਵੇਟ ਕਬੂਤਰ ਆਪਣਾ, ਠੀਕ ਆ ਜੀ। ਨਿੱਕੀ ਜੀ ਨੋਕ, ਗੁਲਾਬੀ ਜੀ ਨੋਕ ਦਰਸ਼ਕੋ, ਗੁਲਾਬੀ ਪਲਕਾਂ, ਸ਼ਾਹ ਕਾਲੀਆਂ ਅੱਖਾਂ, ਸੁਰਖ ਲਾਲ ਪੈਰਾਂ ਦਾ ਆਪਣਾ ਇਹ ਕਬੂਤਰ ਆ ਜੀ। ਅੱਖਾਂ ਦੀ ਮੇਰਾ ਵੀਰ ਚੈੱਕ ਕਰ ਲਓ ਕੁਆਲਿਟੀ, ਬਾਡੀ ਸਟਰਕਚਰ ਤੁਹਾਡੀ ਸਕਰੀਨ ਦੇ ਸਾਹਮਣੇ ਆ ਮੇਰਾ ਭਰਾ, ਠੀਕ ਆ ਜੀ। ਡਾਵੇ ਤਾਂ ਹੈਗੇ ਹੀ ਹੈਗੇ ਮੇਰਾ ਵੀਰ, ਮੇਨ ਗੱਲ ਕਬੂਤਰ ਜਾਂਦੇ ਨਹੀਂ ਯਾਰ ਇਹ, ਠੀਕ ਹੈ। ਤੁਹਾਨੂੰ ਪਤਾ ਹੀ ਆ ਜੀ, ਖੇਡ ਤੁਹਾਡੀ ਉੱਥੇ ਹੀ ਕੰਮ ਕਰਦੇ ਜਿੱਥੇ ਤੁਹਾਡਾ ਕਬੂਤਰ ਖੜਾਈ ਵਾਲਾ ਹੋਵੇ, ਠੀਕ ਹੈ ਜੀ। ਲੱਖ ਤੁਸੀਂ ਇੰਜਨ ਪਾਣੀ ਕੈੜਾ ਕਰਕੇ ਲਾਤਾ ਕਬੂਤਰ ਨੂੰ, ਪਰ ਮੇਰਾ ਭਰਾ ਕੋਈ ਫਾਇਦਾ ਨਹੀਂ ਜਦੋਂ ਕਬੂਤਰ ਤੁਹਾਡਾ ਬਾਹਰਲੇ ਪਿੰਡੋਂ ਨਿਕਲ ਗਿਆ, ਠੀਕ ਆ। ਆਹ ਪਹਿਲੀਆਂ ਤਿੰਨ ਕੰਨੀਆਂ ਚੈੱਕ ਕਰ ਲਓ, ਤੁਹਾਨੂੰ ਇੱਥੋਂ ਆਪ ਹੀ ਅੰਦਾਜ਼ਾ ਹੋ ਜਾਣਾ ਹਾਂ ਵੀ ਕਬੂਤਰ ਵਿੱਚ ਕੀ ਗੱਲ ਤੇ ਕੀ ਬਾਤ ਆ। ਬਿਲਕੁਲ ਇੱਕ ਸਾਰ ਪੱਲਾ, ਚਿਣਿਆ ਹੋਇਆ ਪੱਲਾ, ਠੀਕ ਆ ਜੀ, ਤਰਾਸ਼ਿਆ ਹੋਇਆ ਪੱਲਾ, ਕਿਤਾਬ ਦੀ ਤਰ੍ਹਾਂ ਪੱਲਾ ਮੇਰਾ ਭਰਾ ਚੈੱਕ ਕਰ ਲਿਓ, ਠੀਕ ਹੈ। ਬਲ ਤੇ ਬਾਕੀ ਬਿਲਕੁਲ ਪੂਛ ਨਹੀਂ ਕਬੂਤਰ ਆਪਣਾ ਕੰਨੀਆਂ ਰੱਖਦਾ। ਤੇ ਆਹ ਚੈੱਕ ਕਰ ਲਓ ਮੇਰਾ ਭਰਾ, ਕਬੂਤਰ ਆਪਣੇ ਦਾ ਪੂੰਝਾ ਬਿਲਕੁਲ ਬੰਦ ਪੂਛ ਰੱਖਦਾ, ਜਦ ਕਿ ਕਬੂਤਰ ਹਿੱਲਿਆ ਵੀ ਆ ਜੀ, ਠੀਕ ਹੈ। ਉਹਦੇ ਬਾਵਜੂਦ ਕਬੂਤਰ ਨੇ ਆਪਣੀ ਪੂਛ ਨਹੀਂ ਖੋਲੀ, ਠੀਕ ਹੈ। ਬਾਕੀ ਸ਼ਿਕਾਰੀ ਆਪਣਾ ਹੁਣ ਉਹਦਾ ਗੇੜੇ ਕਢਾਉਣ ਦਾ ਟਾਈਮ ਹੋ ਗਿਆ ਤੇ ਹੁਣ ਬੋਲੀ ਜਾਂਦਾ। ਤੇ ਆਹ ਚੈੱਕ ਕਰੋ ਮੇਰਾ ਭਰਾ ਆਪਣੇ ਕਬੂਤਰ ਦਾ ਅਗਲਾ ਪੱਲਾ ਜੀ, ਦੇਖੋ ਬਿਲਕੁਲ ਚੌੜੇ ਚੌੜੇ ਨਿੱਘਰ ਪੱਲੇ ਦਾ ਆਪਣਾ ਕਬੂਤਰ ਆ ਜੀ। ਤੇ ਬਾਬਿਓ ਹੁਣ ਮੈਂ ਤੁਹਾਨੂੰ ਵਿਖਾਉਣਾ ਜੀ ਕਬੂਤਰ ਆਪਣੇ ਦੇ ਪੈਰਾਂ ਚੈੱਕ ਕਰੋ ਮਾੜਾ ਜਿਹਾ, ਦੇਖੋ ਜੀ ਬਿਲਕੁਲ ਲਾਲ ਸੁਰਖ ਐਨ ਖੂਨੀ ਪੈਰ ਆ ਮੇਰਾ ਭਰਾ, ਚੈੱਕ ਕਰ ਲਓ, ਜਮਾ ਸੁਰਖ ਟਮਾਟਰ ਵਰਗੇ ਪੈਰਾਂ ਦਾ ਆਪਣਾ ਇਹ ਕਬੂਤਰ ਆ, ਠੀਕ ਆ ਜੀ। ਬਾਕੀ ਤੁਸੀਂ ਉਹ ਠਹਿਰ ਜਾ, ਲਓ ਜੀ ਕਰੋ ਚੈੱਕ ਮੇਰਾ ਭਰਾ ਜਾਨਵਰ ਆਪਣੇ ਦਾ ਚੀੜਪਣ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਭਰਾਵੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਇਹ ਟੌਪ ਕੁਆਲਿਟੀ ਵਾਲਾ ਬਰੀਡਰ ਪੇਅਰ।
ਤਾਂ ਹਾਂਜੀ ਵੀ ਬਾਬਿਓ, ਆਹ ਚੈੱਕ ਕਰੋ ਜੀ ਆਪਣੀ ਮਾਦੀ ਦੀ ਕੁਆਲਿਟੀ ਮੇਰਾ ਭਰਾ। ਪਹਿਲਾਂ ਬਾਡੀ ਸਟਰਕਚਰ ਮੇਰਾ ਵੀਰ ਤੁਸੀਂ ਚੈੱਕ ਕਰ ਲਓ। ਔਰ ਦਰਸ਼ਕੋ, ਆਫਰ ਦਾ ਮੇਰਾ ਭਰਾ ਵੱਧ ਤੋਂ ਵੱਧ ਤੁਸੀਂ ਫਾਇਦਾ ਚੁੱਕੋ ਜੀ। ਚਲੋ ਜੀ, ਜੋੜਾ ਆਪਾਂ ਇੱਕ ਇੱਕ ਕਰਕੇ ਲਾਈਦਾ ਆ, ਹਨਾ। ਚਲੋ ਸਾਰੇ ਬੰਦੇ ਤਾਂ ਪਰਚੇਜ਼ ਨਹੀਂ ਕਰ ਪਾਉਂਦੇ, ਬਾਕੀ ਜਿਹੜੇ ਭਰਾ ਦੀ ਕਿਸਮਤ ਚੰਗੀ ਆ ਜੀ, ਉਹਦੇ ਘਰ ਜੋੜਾ ਇਹ ਜਾ ਵੜੇਗਾ, ਠੀਕ ਹੈ। ਤੇ ਆਹ ਦਰਸ਼ਕੋ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਗੁਲਾਬੀ ਨੋਕ, ਗੁਲਾਬੀ ਪਲਕਾਂ, ਸ਼ਾਹ ਕਾਲੀਆਂ ਅੱਖਾਂ ਦੀ ਆਪਣੀ ਇਹ ਮਾਦੀ ਹੈ, ਠੀਕ ਹੈ ਜੀ। ਬਾਕੀ ਤੁਸੀਂ ਇਸ ਬੰਨੇ ਮੇਰਾ ਵੀਰ ਬਾਡੀ ਸਟਰਕਚਰ ਮੁਕੰਮਲ ਕਬੂਤਰੀ ਆਪਣੀ ਦਾ ਚੈੱਕ ਕਰ ਸਕਦੇ ਹੋ। ਹੈਕ ਕਬੂਤਰੀ ਦੀ ਬਹੁਤ ਸੋਹਣੀ ਹੈ ਜੀ, ਬਿਲਕੁਲ ਪੰਚ ਫੇਸ ਰੱਖਦੀ ਹੈ ਅੱਗੋਂ, ਚੈੱਕ ਕਰ ਲਓ। ਆ ਦੇਖੋ ਜੀ, ਬਿਲਕੁਲ ਪੰਚ ਫੇਸ ਹੈ ਅੱਗੋਂ ਇਹਦੇ ਪੋਟੇ ਦਾ, ਠੀਕ ਹੈ। ਬਾਕੀ ਇਸ ਬੰਨੇ ਚੈੱਕ ਕਰ ਲਓ। ਤੇ ਆਹ ਦਰਸ਼ਕੋ ਮਾਦੀ ਆਪਣੀ ਦੀ ਅੱਖ ਹੈ ਜੀ, ਬਿਲਕੁਲ ਟੇਪਰ ਦੇ ਵਿੱਚ ਸਿਰ, ਨਿੱਕਾ ਜਿਹਾ ਸਿਰ, ਨਿੱਕੀ ਜੀ ਨੋਕ, ਠੀਕ ਹੈ, ਚੈੱਕ ਕਰ ਸਕਦੇ ਹੋ ਮੇਰਾ ਭਰਾ। ਤੇ ਬਾਈ ਜੀ ਬਿਲਕੁਲ ਪੂਛ ਹੀ ਕਬੂਤਰੀ ਆਪਣੀ ਇਹ ਕੰਨੀਆਂ ਰੱਖਦੀ ਹੈ। ਤੇ ਆਹ ਦਰਸ਼ਕੋ ਮਾਦੀ ਆਪਣੀ ਦਾ ਪੱਲਾ ਜੀ, ਚੈੱਕ ਕਰੋ ਮੇਰਾ ਭਰਾ ਕੁਆਲਿਟੀ। ਔਰ ਮੇਰਾ ਵੀਰ ਇੱਕ ਵਾਰੀ ਤੁਸੀਂ ਰੇਟ ਲਾਜ਼ਮੀ ਕਨਫਰਮ ਕਰ ਲਿਓ ਕਿ ਆਕਾਸ਼ ਵੀਰੇ ਕੀ ਰੇਟ ਆ ਅੱਜ ਵਾਲੇ ਟੌਪ ਅਸਤਰਾਂ ਦਾ। ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਕਿੱਡੇ ਵੱਡੇ ਤੁਸੀਂ ਇਹਨਾਂ ਦੇ ਪੱਲੇ ਦੀ ਚੌੜਾਈ ਚੈੱਕ ਕਰੋ, ਦੇਖੋ ਜੀ ਕਿੱਡੇ ਚੌੜੇ ਚੌੜੇ ਖੰਭ ਇਸ ਮਾਦੀ ਨੂੰ ਲੱਗੇ ਹੋਏ ਨੇ, ਠੀਕ ਹੈ। ਰਹੀ ਗੱਲ ਪੂਛ ਦੀ, ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ ਕਿ ਜਾਨਵਰ ਆਪਣੇ ਪੂਛ ਕੀ ਰੱਖਦੇ ਨੇ ਤੇ ਕੀ ਨਹੀਂ, ਬਿਲਕੁਲ ਬੰਦ ਪੂਛ ਰੱਖਦੀ ਹੈ, ਠੀਕ ਹੈ ਜੀ, ਸਿਰੇ ਤਾਈਂ ਕੰਨੀਆਂ। ਤੇ ਆਹ ਦਰਸ਼ਕੋ ਮਾਦੀ ਆਪਣੀ ਦੇ ਪੈਰ ਆ ਜੀ, ਬਿਲਕੁਲ ਬੰਦ ਜੋੜ, ਆਂਡੇ ਲਾਉਣ ਵਾਲੀ ਆ ਕਬੂਤਰੀ, ਲਾਲ ਸੁਰਖ ਪੈਰ, ਪੈਰ ਦੇ ਵਿੱਚ ਦੇ ਪੱਕਾ ਛੱਲਾ ਲੱਗਿਆ ਹੋਇਆ, ਨਾਮ ਨੰਬਰ ਲੱਗਿਆ ਹੋਇਆ ਮੇਰਾ ਭਰਾ, ਚੈੱਕ ਕਰ ਲਓ, ਪੱਕੀ ਰਿੰਗ ਇਹਦੇ ਲੱਗੀ ਹੋਈ ਆ ਮੇਰਾ ਵੀਰ, ਠੀਕ ਹੈ ਜੀ। ਇਹ ਆਹ ਲਓ ਮੇਰਾ ਵੀਰ। ਤੇ ਆਹ ਸੀਗੀ ਬਾਬੇ ਉਹ ਆਪਣੀ ਮੁਕੰਮਲ ਮਾਦੀ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਹਾਂਜੀ ਵੀ ਦਰਸ਼ਕੋ, ਆਹ ਦੁਬਾਰ ਤੋਂ ਕਰਾ ਆਪਣੇ ਤੁਸੀਂ ਕਬੂਤਰ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਮੇਰਾ ਭਰਾ ਚੈੱਕ ਕਰ ਸਕਦੇ ਹੋ, ਤੁਹਾਡੇ ਸਾਹਮਣੇ ਆ ਜੀ ਬਿਲਕੁਲ ਦਰਸ਼ਕੋ ਹੂਬਹੂ ਜੋੜਾ। ਤੁਹਾਨੂੰ ਆਪਾਂ ਚੰਗੀ ਤਰ੍ਹਾਂ ਇਹਨਾਂ ਦਾ ਸ਼ੌਂਕ ਕਰਾ ਦਿੱਤਾ, ਤਸੱਲੀ ਬਖਸ਼, ਠੀਕ ਹੈ ਜੀ। ਬਾਕੀ ਪੈਰਾਂ ਦੀ ਕੁਆਲਿਟੀ ਮੇਰਾ ਭਰਾ ਦੁਬਾਰ ਤੋਂ ਚੈੱਕ ਕਰ ਲਓ, ਸੁਰਖ ਲਾਲ ਪੈਰਾਂ ਦਾ ਆਪਣਾ ਇਹ ਕਬੂਤਰ ਆ, ਠੀਕ ਹੈ ਜੀ। ਪਿਓਰ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ, ਜਿਵੇਂ ਕਿ ਤੁਹਾਨੂੰ ਵੀਡੀਓ ਵਿੱਚ ਮੈਂ ਸਟਾਰਟਿੰਗ ਦੇ ਵਿੱਚ ਕਹਿ ਤਾ ਸੀ ਦਰਸ਼ਕੋ, ਉੱਡਣਗੇ ਤਾਂ ਹੈ ਹੀ, ਪਲੱਸ ਪੁਆਇੰਟ ਬੱਚੇ ਇਹਨਾਂ ਦੇ ਜਾਣਗੇ ਨਹੀਂ, ਇਸ ਗੱਲ ਦੀ ਗਾਰੰਟੀ ਹੈ ਜੀ। ਬਾਕੀ ਜੇ ਅਸਾਂ ਨਾਲ ਮਿਹਨਤ ਕਰੋਗੇ ਮੇਰਾ ਭਰਾ ਡਾਲੋਗੇ। ਬਾਕੀ ਰੇਟ ਇੱਕ ਵਾਰੀ ਮੇਰਾ ਭਰਾ ਤੁਸੀਂ ਲਾਜ਼ਮੀ ਕਨਫਰਮ ਕਰ ਲਿਓ, ਠੀਕ ਹੈ ਜੀ, ਕਿ ਕਿਸ ਰੇਟ ਦੇ ਵਿੱਚ ਆਪਣੇ ਜਾਨਵਰ ਹੈਗੇ ਨੇ ਤੇ ਕਿਸ ਰੇਟ ਦੇ ਵਿੱਚ ਨਹੀਂ। ਦਰਸ਼ਕੋ ਰੇਟ ਪੁੱਛਣ ਦੇ ਵਿੱਚ ਤੁਹਾਡਾ ਨਹੀਂ ਕੁਛ ਜਾਣਾ ਤੇ ਰੇਟ ਦੱਸਣ ਦੇ ਵਿੱਚ ਸਾਡਾ ਨਹੀਂ ਕੁਛ ਜਾਣਾ ਮੇਰਾ ਭਰਾ, ਠੀਕ ਆ। ਇੱਕ ਦੀ ਬਜਾਏ ਤੁਸੀਂ ਪੰਜਾਹ ਵਾਰੀ ਰੇਟ ਪੁੱਛੋ, ਚੱਕਰ ਹੀ ਕੋਈ ਨਹੀਂ, ਪਰ ਜੋ ਗੱਲਾਂ ਮੈਂ ਵੀਡੀਓ ਵਿੱਚ ਦੱਸ ਦਿੰਦਾ ਹੁੰਦਾ ਉਹੀ ਗੱਲ ਮੇਰਾ ਭਰਾ ਰਿਪੀਟ ਕਰਕੇ ਬੰਦਾ ਨਾ ਪੁੱਛਿਆ ਕਰੇ ਯਾਰ, ਠੀਕ ਹੈ। ਫਿਰ ਸਾਨੂੰ ਵੀ ਨਾ ਉਹੀ ਗੱਲ ਬਾਰ-ਬਾਰ ਰਿਪੀਟ ਕਰਨਾ ਔਖਾ ਲੱਗਦਾ ਆ। ਠੀਕ ਹੈ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ। ਬਾਈ ਜੀ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ ਜਿਨ੍ਹਾਂ ਨੂੰ ਵੇਖ ਕੇ ਬੰਦਿਆਂ ਦੀ ਭੁੱਖ ਲੱਥੇ। ਸੋ ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।